ਦੋਸਤੋ, ਜੇਕਰ ਤੁਸੀਂ ਡਿਗਰੀ ਕੀਤੀ ਹੋਈ ਹੈ ਤਾਂ ਤੁਸੀਂ ਮਾਨਸਾ ਕੋਰਟ ਦੇ ਵਿੱਚ ਆਪਣੀ ਇਹ ਭਰਤੀ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਕਲਰਕ ਬਣਨਾ ਚਾਹੁੰਦੇ ਹੋ, ਉਹ ਵੀ ਇਹ ਠੇਕੇ ਭਰਤੀ ਦੇ ਪੋਸਟ ਆਈਆਂ ਹੋਈਆਂ ਹਨ। ਇਹਦੇ ਵਿੱਚ ਜੋ ਤਨਖਾਹ ਤੁਹਾਨੂੰ ਉੱਕਾ ਪੁੱਕਾ 29,200 ਰੁਪਇਆ ਮਿਲਣੀ ਆ ਤੇ ਇਸ ਦੇ ਵਾਸਤੇ ਤੁਹਾਨੂੰ 18 ਸਾਲ ਤੋਂ 37 ਸਾਲ ਤੱਕ ਤੁਹਾਡੀ ਏਜ ਹੋਣੀ ਚਾਹੀਦੀ ਆ ਤੇ ਇਸ ਨੂੰ ਤੁਸੀਂ ਆਫਲਾਈਨ ਭਰ ਸਕਦੇ ਹੋ। ਜੇਕਰ ਤੁਸੀਂ ਇਹ ਆਫਲਾਈਨ ਤੁਸੀਂ ਸਾਡੇ ਤੋਂ PDF ਲੈਣੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ WhatsApp group ਦੇ ਵਿੱਚ ਜੁਆਇਨ ਹੋ ਕੇ ਸਾਡੇ ਤੋਂ WhatsApp ਦੇ ਉੱਤੇ ਇਹ PDF ਮੰਗਵਾ ਸਕਦੇ ਹੋ ਤੇ ਇਹ ਪੋਸਟਾਂ ਸਿਰਫ ਤੁਸੀਂ ਆਨਲਾਈਨ ਹੀ ਭਰ ਸਕਦੇ ਹੋ ਤੇ ਇਹ ਜਾ ਕੇ ਤੁਸੀਂ ਆਫਲਾਈਨ ਜਾ ਕੇ ਹੀ ਬਾਏ ਹੈਂਡ ਜਾਂ ਕੋਰੀਅਰ ਕਰਵਾ ਕੇ, ਮਤਲਬ ਕਿ ਪੋਸਟ ਆਫਿਸ ਦੇ ਵਿੱਚੋਂ ਇਹ ਤੁਸੀਂ ਆਪਦੀ PDF ਭਰ ਕੇ ਸੈਂਡ ਕਰ ਸਕਦੇ ਹੋ। ਜੇਕਰ ਤੁਸੀਂ ਇਹ ਪੋਸਟ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ 25 ਮਾਰਚ ਤੋਂ ਪਹਿਲਾਂ ਪਹਿਲਾਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਇੱਕ ਵਧੀਆ ਕੰਮ ਕਰਨਾ ਚਾਹੁੰਦੇ ਹੋ ਤੇ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਮੌਕਾ ਹੈਗਾ, ਕਿਉਂਕਿ ਵਧੀਆ ਤਨਖਾਹ ਦੀ ਕਲਰਕ ਦੀ ਜੌਬ ਆ। ਜੇਕਰ ਤੁਸੀਂ ਇੱਕ ਵਾਰੀ ਜੁਆਇਨ ਕਰ ਲੈਂਦੇ ਹੋ ਤਾਂ ਠੇਕਾ ਭਰਤੀ ਦੁਬਾਰਾ ਦੁਬਾਰਾ ਅੱਗੇ ਤੋਂ ਅੱਗੇ ਵਧਾਉਂਦੇ ਰਹਿੰਦੇ ਨੇ ਤੇ ਤੁਸੀਂ ਇੱਕ ਕੋਰਟ ਦੇ ਵਿੱਚ ਕਲਰਕ ਦਾ ਕੰਮ ਕਰ ਸਕਦੇ ਹੋ। ਜੇਕਰ ਤੁਸੀਂ ਫ੍ਰੀ ਹੋ ਤਾਂ ਤੁਸੀਂ ਇਹ ਪੋਸਟ ਜ਼ਰੂਰ ਜੁਆਇਨ ਕਰੋ ਤਾਂ ਕਿ ਤੁਹਾਡਾ ਐਕਸਪੀਰੀਅੰਸ ਬਣ ਸਕੇ ਤੇ ਅੱਗੇ ਤੁਸੀਂ ਹੋਰ ਕਿਸੇ ਪੋਸਟ ਵਾਸਤੇ ਐਲੀਜੀਬਲ ਹੋ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਨ੍ਹਾਂ ਨੂੰ ਪੋਸਟ ਦੀ ਨੌਕਰੀ ਦੀ ਲੋੜ ਹੈ, ਉਹ ਆਪਣੀ ਇਹ ਪੋਸਟ ਅਪਲਾਈ ਕਰ ਸਕਣ। ਯਾਦ ਰੱਖਣਾ, 25 ਮਾਰਚ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਨੂੰ ਅਪਲਾਈ ਕਰਨਾ ਹੈਗਾ। ਉਸ ਤੋਂ ਬਾਅਦ ਇਹ 5 ਵਜੇ ਤੋਂ ਬਾਅਦ ਇਹ ਅਰਜ਼ੀਆਂ ਨਹੀਂ ਫੜੀਆਂ ਜਾਣਗੀਆਂ।